ਹੁਣ ਮਿੱਟੀ ਨੂੰ ਬੰਦਾ ਦੇਖੇ ਹੈ, ਆ ਮਿੱਟੀ ਖੁਰ ਖੁਰਦਰੀ ਮਿੱਟੀ, ਇਹ ਚੋਂ ਗੁਲਾਬ ਵੀ ਨਿਕਲ ਆਉਂਦਾ ਹੈ ਹੈ ਇਸ ਮਿੱਟੀ ਚੋਂ ਅੰਬ ਵੀ ਨਿਕਲਦਾ ਹੈ, ਔਰੰਜ ਵੀ ਨਿਕਲਦਾ ਹੈ, ਸੇਬ ਵੀ ਨਿਕਲਦਾ ਹੈ। ਕਿੰਨੇ ਫਰੂਟ ਇਸ ਇੱਕ ਮਿੱਟੀ ਚੋਂ ਨਿਕਲਦੇ ਐ ਔਰ ਹਰ ਫਰੂਟ ਦਾ ਸਵਾਦ ਡਿਫਰੈਂਟ, ਅਲੱਗ ਹੈ। ਕਿੰਨੇ ਫੁੱਲ ਨਿਕਲਦੇ ਇਸ ਮਿੱਟੀ ਚੋਂ ਔਰ ਹਰ ਫੁੱਲ ਦੀ ਰੰਗਤ, ਇੱਕ ਰੂਪ ਅਲੱਗ ਹੁੰਦਾ ਕਿ ਨਹੀਂ? ਗੁਲਾਬ ਦਾ ਅਲੱਗ ਹੈ, ਕਮਲ ਦਾ ਅਲੱਗ ਹੈ, ਰੰਗ ਵੀ ਅਲੱਗ ਹੈ ਤਾਂ ਆਕਾਰ ਵੀ ਅਲੱਗ ਹੈ। ਔਰ ਇਸੇ ਮਿੱਟੀ ਤੋਂ ਰੱਬ ਬੰਦਿਆਂ ਨੂੰ ਵੀ ਬਣਾਉਂਦਾ ਹੈ, ਪਰ ਕਿੰਨੀਆਂ ਸ਼ਕਲਾਂ ਦੇ ਬੰਦੇ, ਕਦੀ ਇੱਕ ਦੀ ਸ਼ਕਲ ਦੂਜੇ ਨਾਲ। ਇਸ ਲਈ ਦੁਨੀਆ ਦਾ ਆਨੰਦ ਲੈ ਸਕਦੇ ਆ, ਪਰ ਜੇ ਕਹੀਏ ਸਮਝਣਾ, ਫਿਰ ਤਾਂ ਸਮਝਣ ਤੋਂ ਲੱਖਾਂ ਜਨਮ ਵੀ ਤੈਨੂੰ ਮਿਲ ਜਾਣ, ਸਮਝਣ ਦੀ ਕੋਸ਼ਿਸ਼ ਕਰੇਗਾ ਤਾਂ ਉਹਦੀ ਰਹਿਮਤ ਨੂੰ ਸਮਝ ਪਾਣਾ ਹੀ ਨਾਮੁਮਕਿਨ ਹੈ। ਆਨੰਦ ਲਓ ਉਹਦੀ ਰਹਿਮਤ ਦਾ। ਇਸ ਲਈ ਇੱਥੇ ਇਹ ਗੱਲ ਕਿਉਂ ਦੱਸ ਰਹੇ ਆ ਕਿ ਤੁਹਾਨੂੰ ਕੋਈ ਪ੍ਰੋਬਲਮ ਹੈ, ਤੁਹਾਨੂੰ ਕੋਈ ਪਰੇਸ਼ਾਨੀ ਹੈ, ਤੁਹਾਡੇ ਜੀਵਨ 'ਚ ਕੋਈ ਤਕਲੀਫ ਹੈ, ਤੁਸੀਂ ਵਿਸ਼ਵਾਸ ਰੱਖੋ ਤਾਂ ਰਹਿਮਤ ਦਾ ਲਾਭ ਹੋਏਗਾ। ਤਾਂ ਜੇ ਸੋਚੋਗੇ ਕਿੱਦਾਂ ਕਰਨਗੇ, ਕਿੱਦਾਂ ਹੋਏਗਾ, ਤਾਂ ਫਿਰ ਤਾਂ ਟੈਨਸ਼ਨਾਂ 'ਚ ਹੀ ਫਸੇ ਰਹੋਗੇ। ਬੰਦਾ ਕਹੇ ਮੈਨੂੰ ਆਹ ਤਕਲੀਫ ਹੈ, ਚਲੋ ਮਾਲਕ ਅੱਗੇ ਬੇਨਤੀ ਕਰਤੀ, ਪਰ ਇਹ ਦੁੱਖ ਦੂਰ ਕਿੱਦਾਂ ਹੋਏਗਾ, ਰਹਿਮਤ ਕਿੱਥੋਂ ਆਏਗੀ? ਉਹ ਭਾਈ ਇਹ ਟੈਨਸ਼ਨ ਛੱਡ ਤੂੰ, ਤੂੰ ਬਸ ਇਹ ਸੋਚ ਰਹਿਮਤ ਹੋ ਗਈ, ਇਹ ਨਾ ਸੋਚ ਕਿੱਥੋਂ ਆਏਗੀ, ਕਿਉਂਕਿ ਰਹਿਮਤ ਕਰਨ ਵਾਸਤੇ ਉਹਨੂੰ ਬਾਹਰੋਂ ਨਹੀਂ ਕਿਤੇ ਭੇਜਣ ਦੀ ਲੋੜ, ਉਹ ਸਾਡੇ ਅੰਦਰ ਬੈਠਾ ਅੰਦਰੋਂ ਹੀ ਕਰ ਰਿਹਾ ਜੋ ਕਰ ਰਿਹਾ ਹੈ। ਇਸ ਲਈ ਵਿਸ਼ਵਾਸ ਤਾਂ ਇਹ ਕਰਨਾ ਕਿ ਮੇਰੇ ਅੰਦਰ, ਮੇਰੇ ਅੰਦਰ ਉਹ ਮੇਰਾ ਮਾਲਿਕ ਮੌਜੂਦ ਹੈ, ਕਿਉਂਕਿ ਜਿਹਨੇ ਮੈਨੂੰ ਹਰ ਦੁੱਖ ਤੋਂ ਮੁਕਤ ਕਰਨਾ ਹੈ ਉਹ ਮਾਲਿਕ ਮੇਰੇ ਅੰਦਰ ਹੀ ਹੈ। ਉਹਦੀ ਰਹਿਮਤ ਅੰਦਰੋਂ ਅੰਦਰ ਸਾਰੇ ਕੰਮ ਕਰ ਰਹੀ ਹੈ। ਔਰ ਜੇ ਮੇਰੇ ਅੰਦਰ ਉਹਦੀ ਰਹਿਮਤ ਹੈ, ਅੰਦਰੋਂ ਸਭ ਕੁਝ ਹੋ ਰਿਹਾ, ਤਾਂ ਬਾਹਰੋਂ ਮੈਨੂੰ ਚਿੰਤਾ ਕਰਨ ਦੀ ਲੋੜ ਨਹੀਂ ਕਿੱਥੋਂ ਆਏਗੀ, ਕਿੱਦਾਂ ਆਏਗੀ। ਜਿੱਦਾਂ ਹੁਣ ਕੋਈ ਸੋਚੇ ਕਿ ਅੰਬ ਦੀ ਗੁੱਥਲੀ ਮੈਂ ਬੀਜ ਦਿੱਤੀ ਹੈ, ਪਰ ਬਾਹਰੋਂ ਟਹਿਣੀ ਕਿੱਥੋਂ ਆਏਗੀ, ਬਾਹਰੋਂ ਪੱਤੇ ਕਿੱਥੋਂ ਆਣਗੇ? ਤਾਂ ਭਾਈ ਬਾਹਰੋਂ ਕੁਝ ਆਣ ਦੀ, ਤੂੰ ਬਸ ਪਾਣੀ ਪਾ, ਸਭ ਕੁਝ ਗੁੱਥਲੀ ਦੇ ਅੰਦਰੋਂ ਹੀ ਆਣਾ ਹੈ। ਗੁੱਥਲੀ ਸਮਝਦੇ ਨਾ, ਗਿਟਕ, ਉਹਦੇ ਅੰਦਰੋਂ ਹੀ ਨਿਕਲਣਾ ਸਭ ਕੁਝ, ਬਾਹਰੋਂ ਤਾਂ ਕੁਝ ਆਣਾ ਹੀ ਨਹੀਂ। ਬੰਦਾ ਕਹੇ ਲੈ ਇਹ ਕਿੱਦਾਂ ਹੋ ਸਕਦਾ, ਮੈਂ ਖੀਰ ਬਣਾਉਂਦਾ ਆ, ਮੈਂ ਸਬਜ਼ੀ ਬਣਾਉਂਦਾ, ਤਾਂ ਬਾਹਰੋਂ ਗੋਭੀ ਪਾਣੀ ਪੈਂਦੀ ਪਤੀਲੀ 'ਚ, ਫਿਰ ਗੋਭੀ ਬਣਦੀ ਹੈ, ਬਾਹਰੋਂ ਦਾਲ ਪਾਣੀ ਪੈਂਦੀ ਪਤੀਲੀ, ਫਿਰ ਦਾਲ ਬਣਦੀ। ਉਹ ਭਾਈ ਤੇਰੀ ਦਾਲ ਦੀ ਗੱਲ ਆ, ਤੂੰ ਬਣਾ ਰਿਹਾ ਹੈ, ਤੂੰ ਬਣਾਏਗਾ ਤਾਂ ਤੈਨੂੰ ਬਾਹਰ ਦੀਆਂ ਚੀਜ਼ਾਂ ਦੀ ਲੋੜ ਹੈ, ਪਰ ਜਿਹੜੀ ਚੀਜ਼ ਮੇਰਾ ਮਾਲਿਕ ਬਣਾ ਰਿਹਾ ਹੈ ਉੱਥੇ ਬਾਹਰ ਦੀ ਨਹੀਂ, ਉਹ ਸਭ ਕੁਝ ਅੰਦਰੋਂ ਕਰਦਾ ਹੈ। ਇਹ ਸਮਝ ਲੈਣਾ। ਇਸ ਲਈ ਆਪਣੀ ਬੁੱਧੀ ਨੂੰ ਆਪਣੇ ਵਰਗਾ ਨਾ ਰੱਬ ਨੂੰ ਸਮਝ ਕਿ ਜਿੱਦਾਂ ਮੈਂ ਬਾਹਰਲੀਆਂ ਚੀਜ਼ਾਂ ਨਾਲ ਹੀ ਚੀਜ਼ ਬਣਾਉਂਦਾ ਤਾਂ ਰੱਬ ਨੇ ਵੀ ਉੱਦਾਂ ਹੀ ਬਣਾਉਣੀ ਹੈ। ਇਹੀ ਤਾਂ ਫਰਕ ਹੈ ਇਨਸਾਨ ਦੇ ਵਿੱਚ ਔਰ ਉਸ ਮਾਲਿਕ ਦੀ ਰਹਿਮਤ ਦੇ ਵਿੱਚ। ਬੰਦੇ ਨੇ ਜੋ ਕਰਨਾ ਬਾਹਰੋਂ ਕਰਨਾ ਹੈ, ਔਰ ਰੱਬ ਨੇ, ਉਸ ਮਾਲਿਕ ਨੇ ਜੋ ਕਰਨਾ ਹੈ ਅੰਦਰੋਂ ਕਰਨਾ ਹੈ। ਹੁਣ ਜੇ ਤੁਹਾਨੂੰ ਕਿਹਾ ਜਾਵੇ, ਫਰਜ਼ ਕਰੋ ਕਿ ਲੈ ਵੀ ਤੁਸੀਂ ਨਾ ਇੱਕ ਹੱਡੀਆਂ ਦਾ ਢਾਂਚਾ ਇਕੱਠਾ ਕਰਕੇ ਇੱਕ ਬੰਦਾ ਬਣਾਉਣਾ ਹੈ, ਯਾਨੀ ਢਾਂਚਾ ਹੀ ਬਣਾਉਣਾ ਹੈ, ਜਾਨ ਤਾਂ ਨਹੀਂ ਪਾ ਸਕਦੇ ਤੁਸੀਂ, ਨਾ ਹੀ ਪਾਣੀ ਹੈ, ਤਾਂ ਫਿਰ ਤੁਸੀਂ ਇਹ ਢਾਂਚਾ ਵੀ ਬਣਾਉਣਾ ਹੋਵੇ ਤਾਂ ਫਿਰ ਤੁਹਾਨੂੰ ਉੱਦਾਂ ਹੀ ਬਣਾ ਦੋਗੇ? ਤੁਹਾਨੂੰ ਹੱਡੀ ਕੱਲੀ ਕੱਲੀ ਲੱਭਣੀ ਪੈਣੀ ਹੈ। ਲੈ ਵੀ ਆਹ ਲੱਤਾਂ ਦੀਆਂ ਹੱਡੀਆਂ ਲਿਆਓ, ਆਹ ਖੋਪੜੀ ਦੀ ਹੱਡੀ ਲਿਆਓ, ਆਹ ਫੇਫੜੇ ਲਿਆਓ, ਤੁਹਾਨੂੰ ਇਕੱਠੀਆਂ ਕਰਨੀਆਂ ਪੈਣੀਆਂ ਕਿਉਂਕਿ ਤੁਸੀਂ ਬਣਾ ਰਹੇ ਹੋ। ਪਰ ਜਰਾ ਸੋਚੋ, ਮਾਂ ਦੇ ਗਰਭ 'ਚ ਜਦੋਂ ਮਾਲਿਕ ਬਣਾਉਂਦਾ ਹੈ, ਉਹ ਕਦੀ ਨਹੀਂ ਕਹਿੰਦਾ ਹੱਡੀ ਲਿਆਓ, ਅੱਖਾਂ ਲਿਆਓ, ਗੁਰਦਾ ਲਿਆਓ, ਦਿਲ ਲਿਆਓ, ਸਭ ਕੁਝ ਅੰਦਰੋਂ ਹੀ ਤਾਂ ਫਿਰ ਇੱਥੋਂ ਕਿਉਂ ਨਹੀਂ ਸਮਝਦੇ ਕਿ ਜਦੋਂ ਉਹਦੀ ਰਹਿਮਤ ਨੇ ਕਰਨਾ ਆ ਨਾ, ਤਾਂ ਫਿਰ ਯਕੀਨ ਰੱਖਣਾ, ਕਿਉਂਕਿ ਸਭ ਕੁਝ ਅੰਦਰੋਂ ਹੋਣਾ ਹੈ। ਇਸ ਲਈ ਅੱਜ ਨਾ ਇੱਕ ਗੱਲ ਕਵਾਂਗੇ, ਦਿਲ ਤੇ ਲਿਖ ਲਿਓ। ਲੋਕੀ ਕਹਿੰਦੇ ਐ, ਲੋਕ ਕਹਿੰਦੇ, ਦੁਨੀਆ ਕਹਿੰਦੀ ਐ, ਪੈਸੇ ਨੂੰ ਸੰਭਾਲੋ। ਸਮਝਦੇ ਹੋ ਕਿ ਨਹੀਂ? ਕਿਉਂ? ਬੁਰੇ ਵਕਤ ਵਿੱਚ ਕੰਮ ਆਏਗਾ। ਦੁਨੀਆ ਕਹਿੰਦੀ ਹੈ ਆ ਸੋਨੇ ਨੂੰ ਸੰਭਾਲ ਲਓ, ਕੋਈ ਗਹਿਣਾ ਖਰੀਦ ਕੇ ਰੱਖ ਲਓ, ਆ ਫਲਾਨੀ ਚੀਜ਼ ਨੂੰ ਸੰਭਾਲ ਲਓ, ਕਿਉਂਕਿ ਬੁਰੇ ਵਕਤ ਵਿੱਚ ਕੰਮ ਆਏਗਾ। ਕਹਿੰਦੇ ਆ ਕਿ ਨਹੀਂ? ਕਿਹਨਾਂ ਕਿਹਨਾਂ ਸੁਣੀ ਇਹ ਗੱਲ? ਹੱਥ ਖੜਾ ਕਰਕੇ ਦੱਸਿਓ ਜ਼ਰਾ, ਕਿਉਂਕਿ ਅਸੀਂ ਤਾਂ ਸੁਣੀ ਹੈ, ਤੁਸੀਂ ਵੀ ਸੁਣੀ ਹੈ ਨਾ। ਕੋਈ ਕਹੇਗਾ ਪੈਸਾ ਸੰਭਾਲ ਕੇ ਰੱਖੋ, ਆ ਸੋਨਾ ਸੰਭਾਲ ਕੇ ਰੱਖੋ, ਆ ਚੀਜ਼ ਸੰਭਾਲ ਕੇ ਰੱਖੋ, ਬੁਰੇ ਵਕਤ ਵਿੱਚ ਕੰਮ ਆਏਗੀ। ਤਾਂ ਹੁਣ ਇੱਕ ਗੱਲ ਸਾਡੀ ਯਾਦ ਰੱਖਣਾ कि लोग कहते हैं पैसे को संभालो या उस पदार्थ को संभालो, बुरे वक्त में काम आएगा, मगर हम ये कहते हैं अपने मालिक की रहमत को संभालो तो बुरा वक्त ही नहीं आएगा। ਸਮਝਦੇ ਹੋ ਕਿ ਨਹੀਂ? ਫਿਰ ਦੁਬਾਰਾ ਕਹਿ ਦਈਏ, ਕਿਉਂਕਿ ਅੱਧੀ ਆਵਾਜ਼ ਤਾਂ ਤਾੜੀਆਂ 'ਚ ਲਗੋਤੀ ਤੁਸੀਂ। लोग कहते हैं पैसे को संभालो, इस पदार्थ को संभालो, बुरे वक्त में काम आएगा, मगर हम ये कहते हैं मालिक की रहमत को संभालो तो बुरा वक्त ही नहीं आएगा। ਕਿਉਂ ਕਿਉਂ ਇਹ ਉਮੀਦ ਲਾ ਕੇ ਬੈਠੇ ਪੈਸਾ ਬਚਾ ਲਓ, ਬੁਰੇ ਵਕਤ 'ਚ ਕੰਮ ਆਏਗਾ? ਤਾਂ ਮਤਲਬ ਤੈਨੂੰ ਪਤਾ ਬੁਰਾ ਵਕਤ ਪਹਿਲੇ ਤੂੰ ਤਿਆਰੀ ਕਰਕੇ ਬੈਠਾ ਹੈ ਬੁਰੇ ਵਕਤ ਦੀ। ਉਹ ਅਸੀਂ ਕਿਉਂ ਤਿਆਰੀ ਕਰੀਏ? ਅਸੀਂ ਸੰਭਾਲਾਂਗੇ ਆਪਣੇ ਮਾਲਿਕ ਦੀ ਰਹਿਮਤ ਨੂੰ, ਆਪਣੇ ਮਾਲਕ ਦੀਆਂ ਖੁਸ਼ੀਆਂ ਨੂੰ, ਕਿਉਂਕਿ ਜਿਹੜਾ ਰਹਿਮਤ ਨੂੰ ਸੰਭਾਲ ਲੈਂਦਾ ਹੈ ਉਹ ਤੇ ਕਦੀ ਬੁਰਾ ਵਕਤ ਆ ਹੀ ਨਹੀਂ ਸਕਦਾ, ਉਹਨੂੰ ਕਦੀ ਬੁਰੇ ਵਕਤ ਦਾ ਸਾਹਮਣਾ ਕਰਨਾ ਹੀ ਨਹੀਂ ਪੈਂਦਾ। ਬਲਕਿ ਜੇ ਉਹਦੇ ਜੀਵਨ 'ਚ ਬੁਰਾ ਵਕਤ ਹੋਵੇ ਵੀ ਨਾ, ਤਾਂ ਮਾਲਕ ਦੀ ਰਹਿਮਤ ਨਾਲ ਜੁੜਦੇ ਹੀ ਉਹਦਾ ਬੁਰਾ ਵਕਤ ਵੀ ਦੌੜ ਜਾਂਦਾ ਹੈ। ਦੌੜਦਾ ਕਿ ਨਹੀਂ? ਜਿੱਦਾਂ ਹੁਣੇ ਹੀ ਇੱਕ ਜੀਵ ਨੇ ਬੇਨਤੀ ਕੀਤੀ, ਮਾਲਕ ਮੈਂ ਅਨਾਥ ਸੀ, ਨਾਨਕਿਆਂ ਦੇ ਘਰ ਰਹਿੰਦਾ ਸੀ, ਬੜੀ ਗਰੀਬੀ 'ਚ ਦਿਨ ਕੱਟੇ, ਪਰ ਜਦੋਂ ਦਰਬਾਰ ਤੇ ਆਇਆ ਬਾਹਰ ਜਾਣ ਦੀ ਬੇਨਤੀ ਕੀਤੀ, ਪਰ ਮੇਰੇ ਮਾਲਕਾਂ ਨੇ ਇੰਨੀ ਰਹਿਮਤ ਕੀਤੀ। ਨਾਲ ਮੈਂ ਇਹ ਵੀ ਕਿਹਾ ਕਿ ਜੋ ਮੇਰੇ ਵਾਸਤੇ ਬਿਹਤਰ ਹੈ ਕਰੋ, ਤਾਂ ਮਾਲਕਾਂ ਨੇ ਮੈਨੂੰ ਇੱਥੇ ਹੀ ਬਾਹਰ ਨਾਲੋਂ ਵਧੀਆ ਕੰਮ ਦੇ ਦਿੱਤਾ। ਬੁਰਾ ਵਕਤ ਮੇਰਾ ਬਦਲ ਗਿਆ। ਕਹਿੰਦਾ ਹੁਣ ਮੈਂ ਬਹੁਤ ਖੁਸ਼ ਹਾਂ। ਸੁਣਿਆ ਕਿ ਨਹੀਂ ਤੁਸੀਂ ਹੁਣੇ? ਤਾਂ ਇੱਥੋਂ ਕੀ ਪਤਾ ਲੱਗਦਾ ਹੈ ਕਿ ਜੇ ਮਾਲਿਕ ਦੀ ਰਹਿਮਤ ਨੂੰ ਸੰਭਾਲ ਲਈਏ ਨਾ, ਜੀਵਨ 'ਚ ਕੋਈ ਬੁਰਾ ਵਕਤ ਹੋਵੇ ਵੀ, ਤਾਂ ਮਾਲਿਕ ਦੀ ਰਹਿਮਤ ਨੂੰ ਸੰਭਾਲਣ ਨਾਲ ਉਹ ਬੁਰਾ ਵਕਤ ਵੀ ਦੂਰ ਹੋ ਜਾਂਦਾ ਹੈ, ਦੌੜ ਜਾਂਦਾ ਹੈ, ਕਿਉਂਕਿ ਪਤਾ ਇੱਥੇ ਮਾਲਕ ਦੀ ਰਹਿਮਤ ਖੜੀ ਹੈ ਤਾਂ ਹੁਣ ਮੈਨੂੰ ਦੌੜਨਾ ਹੀ ਪੈਣਾ ਇੱਥੋਂ, ਕਿਉਂਕਿ ਰਹਿਮਤ ਦਾ ਸਾਹਮਣਾ ਤਾਂ ਬੁਰਾ ਵਕਤ ਕਰ। ਹੁਣ ਅੰਧੇਰਾ ਜਿੰਨਾ ਮਰਜ਼ੀ ਹੋਵੇ, ਉਹਨੂੰ ਪਤਾ ਹੁਣ ਸੂਰਜ ਚੜ੍ਹਨ ਵਾਲਾ, ਭਾਈ ਦੌੜਾਂ। ਇਹ ਲਈ ਸੂਰਜ ਦੀ ਥੋੜੀ ਜਿਹੀ ਕਿਰਨ ਆਉਣ ਤੋਂ ਪਹਿਲਾਂ ਹੀ ਹਨੇਰਾ ਛੂ ਮੰਤਰ। ਇਸੇ ਤਰ੍ਹਾਂ ਅਗਰ ਬੁਰਾ ਵਕਤ ਜ਼ਿੰਦਗੀ 'ਚ ਹੈ ਤਾਂ ਫਿਰ ਕਵਾਂਗੇ, ਬੰਦਾ ਕਹਿੰਦਾ ਪੈਸੇ ਨੂੰ ਸੰਭਾਲੋ, ਆ ਚੀਜ਼ਾਂ ਨੂੰ ਸੰਭਾਲੋ। ਤਾਂ ਹੁਣ ਫਰਜ਼ ਕਰੋ ਤੁਸੀਂ ਪੈਸੇ ਨੂੰ ਸੰਭਾਲਿਆ, ਬੁਰਾ ਵਕਤ ਆ ਗਿਆ, ਪਰ ਪੈਸਾ ਚੋਰੀ ਹੋ ਜਾਵੇ, ਸੰਭਾਲਿਆ ਤਾਂ ਬਹੁਤ ਸੀ, ਪਰ ਕੋਈ ਲੈ ਕੇ ਦੌੜ ਗਿਆ। ਸੋਨੇ ਨੂੰ ਸੰਭਾਲਿਆ ਸੀ, ਪਰ ਜਦੋਂ ਦੇਖਿਆ ਸੋਨਾ ਹੀ ਨਿਕਲ ਗਿਆ। ਸਮਝਦੇ ਹੋ ਕਿ ਨਹੀਂ? ਉਹ ਤਾਂ ਬੁਰਾ ਵਕਤ ਹੋਰ ਵੱਧ ਗਿਆ ਫਿਰ। ਪਰ ਹੁਣ ਮਾਲਿਕ ਦੀ ਰਹਿਮਤ ਉਹ ਚੀਜ਼ ਹੈ, ਇਹਨੂੰ ਸੰਭਾਲ ਲਓਗੇ ਤੇ ਇਹਨੂੰ ਕੋਈ ਚੋਰੀ ਨਹੀਂ ਕਰ ਸਕਦਾ। ਮਾਲਿਕ ਦੀ ਰਹਿਮਤ ਨੂੰ ਕੋਈ ਚੁਰਾ ਨਹੀਂ ਸਕਦਾ, ਪਰ ਮਾਲਿਕ ਦੀ ਰਹਿਮਤ ਚੋਰਾਂ ਤੋਂ ਤੁਹਾਡੀ ਰੱਖਿਆ ਜ਼ਰੂਰ ਕਰੇਗੀ। ਸਮਝਦੇ ਹੋ ਕਿ ਨਹੀਂ? ਹੁਣ ਸੋਨਾ ਤੁਹਾਡੇ ਕੋਲ ਹੈ, ਚੋਰ ਆ ਰਿਹਾ ਹੈ, ਤਾਂ ਸੋ- ਚੋਰ ਨੇ ਸੋਨੇ ਨੂੰ ਚੁਰਾ ਕੇ ਦੌੜ ਜਾਣਾ ਹੈ। ਪਰ ਮਾਲਿਕ ਦੀ ਰਹਿਮਤ ਤੁਹਾਡੇ ਕੋਲ ਹੈ, ਕੋਈ ਚੋਰ ਆ ਰਿਹਾ ਹੈ ਤਾਂ ਮਾਲਿਕ ਦੀ ਰਹਿਮਤ ਇੰਨਾ ਜ਼ਰੂਰ ਕਰੇਗੀ ਕਿ ਚੋਰ ਦੀ ਹਿੰਮਤ ਹੀ ਨਹੀਂ ਪਏਗੀ ਤੁਹਾਨੂੰ ਲੁੱਟਣ ਦੀ, ਜਾਂ ਕੁਝ ਐਸਾ ਹੋ ਜਾਏਗਾ ਕਿ ਤੁਹਾਡਾ ਨੁਕਸਾਨ ਕਰਨ ਤੋਂ ਪਹਿਲੇ ਫੜਿਆ ਜਾਏਗਾ, ਕਿਉਂਕਿ ਮਾਲਿਕ ਦੀ ਰਹਿਮਤ ਰੱਖਿਆ ਕਰਦੀ ਹੈ। ਸਮਝਦੇ ਹੋ ਕਿ ਨਹੀਂ? ਇਸ ਲਈ ਉਸ ਰਹਿਮਤ ਨੂੰ ਸੰਭਾਲੋ, ਉਹ ਮਾਲਿਕ ਦੀ ਕਿਰਪਾ ਨੂੰ ਸੰਭਾਲੋ ਜਿਹੜੀ ਹਰ ਜਗ੍ਹਾ ਸਾਡੀ ਰੱਖਿਆ ਕਰਨ ਕਰਨ ਵਾਲੀ ਹੈ, ਜਿਹਨੇ ਹਰ ਜਗ੍ਹਾ ਸਾਨੂੰ ਬਚਾਉਣਾ ਹੈ, ਜਿਹਨੇ ਹਰ ਜਗ੍ਹਾ ਸਾਨੂੰ ਸੰਭਾਲਣਾ ਹੈ। ਉਹਨਾਂ ਚੀਜ਼ਾਂ ਨੂੰ ਕਹਿੰਦੇ ਸੰਭਾਲ ਕੇ ਰੱਖੋ ਜਿਨ੍ਹਾਂ ਦੀ ਰੱਖਿਆ ਸਾਨੂੰ ਕਰਨੀ ਪੈਣੀ ਹੈ। ਠੀਕ ਹੈ, ਅਸੀਂ ਫਿਰ ਕਵਾਂਗੇ ਕਿ ਠੀਕ ਹੈ, ਪੈਸਾ ਜੋੜੋ, ਅੱਛੀ ਗੱਲ ਹੈ, ਪਰ ਜੇ ਬੰਦਾ ਕਹੇ ਇਹਨੇ ਹੀ ਮੈਨੂੰ ਮੁਸੀਬਤਾਂ ਤੋਂ ਬਚਾਉਣਾ ਹੈ, ਤਾਂ ਕਿਸੇ ਨੂੰ ਕਦੀ ਪੈਸਾ, ਜ਼ਰਾ ਹੁਣ ਗੌਰ ਕਰਨਾ, ਸਿਕੰਦਰ ਤੇ ਕਿੰਨਾ ਕੁ ਪੈਸਾ ਸੀ ਸਿਕੰਦਰ ਦੇ ਕੋਲ, ਪਰ ਉਹਨੂੰ ਯੁੱਧ ਲੜਨੇ ਪਏ ਪੈਸੇ ਦੀ ਖਾਤਰ, ਮੁਸੀਬਤਾਂ ਆਈਆਂ, ਫਿਰ ਮੌਤ ਆਈ ਤਾਂ ਹੱਥ ਪੈਰ ਕਫਨ ਤੋਂ ਬਾਹਰ ਛੱਡ ਕੇ ਚਲਾ ਗਿਆ। ਕੀ ਕਿਹਾ ਸੀ ਵੈਦਾਂ ਨੂੰ? ਮੈਨੂੰ ਬਚਾ ਲਓ, ਕੁਝ ਦਿਨਾਂ ਦਾ ਟਾਈਮ ਦੇ ਦਿਓ, ਮੇਰੀ ਅੱਧੀ ਦੌਲਤ ਲੈ ਲਓ। ਤਾਂ ਵੈਦਾਂ ਨੇ ਹੱਥ ਖੜੇ ਕਰਤੇ, ਮਹਾਰਾਜ, ਅੱਧੀ ਕੀ ਪੂਰੀ ਵੀ ਦਓਗੇ ਤਾਂ ਅਸੀਂ ਤੁਹਾਨੂੰ ਕੁਝ ਦਿਨ ਤਾਂ ਕੀ, ਇੱਕ ਪਲ ਦਾ ਸਮਾਂ ਨਹੀਂ ਦੇ ਸਕਦੇ। ਤਾਂ ਜੇ ਉਹੀ ਸਿਕੰਦਰ ਨੇ ਜੀਵਨ 'ਚ ਰੱਬ ਦੀਆਂ ਰਹਿਮਤਾਂ ਇਕੱਠੀਆਂ ਕੀਤੀਆਂ ਹੁੰਦੀਆਂ ਤਾਂ ਸ਼ਾਇਦ ਕੋਈ ਸਮਾਂ ਮਿਲ ਜਾਂਦਾ। ਜਿੱਦਾਂ ਅੱਜ ਇਹ ਜੀਵ ਆਏ ਸੀ, ਸ਼ਾਇਦ ਇਸ ਵੇਲੇ ਇੱਥੇ ਹੈ ਕਿ ਉਹਨਾਂ ਨੇ ਦੱਸਿਆ ਕੈਂਸਰ ਦੀ ਪ੍ਰੋਬਲਮ ਸੀ, ਮਾਲਕਾਂ ਦੇ ਚਰਨਾਂ 'ਚ ਬੇਨਤੀ ਕੀਤੀ, ਪਰ ਅੱਗੇ ਨਾਲੋਂ ਹੁਣ ਬਹੁਤ ਮਾਲਕ ਦੀ ਰਹਿਮਤ ਹੈ। ਡਾਕਟਰਾਂ ਨੇ ਜਵਾਬ ਦਿੱਤਾ ਸੀ, ਪਰ ਮਾਲਕ ਦੀ ਰਹਿਮਤ ਨਾਲ ਹੁਣ ਠੀਕ ਹੈ। ਸੋ ਦੱਸਣਾ ਕੀ ਚਾਹੁੰਦੇ ਆ ਕਿ ਉਹਦੀ ਰਹਿਮਤ ਸਾਨੂੰ ਬਲ ਦਿੰਦੀ ਹੈ। ਕਿਉਂ? ਕਿਉਂਕਿ ਰਹਿਮਤ ਜੋ ਕਰਦੀ ਹੈ ਅੰਦਰੋਂ, ਫਿਰ ਕਵਾਂਗੇ ਅੰਦਰੋਂ। ਇਸ ਲਈ ਗੁਥਲੀ ਦੇ ਅੰਦਰੋਂ ਹੀ ਪੇੜ ਨਿਕਲਦਾ ਹੈ, ਅੰਦਰੋਂ ਹੀ ਫਲ ਨਿਕਲਦੇ ਹੈ, ਬਾਹਰੋਂ ਨਹੀਂ, ਕਿਉਂਕਿ ਉਹਦੀ ਰਹਿਮਤ ਕਰ ਰਹੀ ਹੈ। ਇਹ ਕੁਦਰਤ ਦੇ ਹੱਥ ਵਿੱਚ ਹੈ। ਜਿਹੜੀ ਚੀਜ਼ ਕੁਦਰਤ ਦੇ ਹੱਥ ਹੋਵੇ ਨਾ, ਉੱਥੇ ਅਸੀਂ ਤਰਕ ਨਹੀਂ ਕਰ ਸਕਦੇ, ਕਿੱਦਾਂ ਹੋਏਗਾ, ਮੈਨੂੰ ਦੱਸੋ ਕਿੱਥੋਂ ਆਏਗਾ ਪੇੜ, ਕਿੱਥੋਂ ਆਣਗੇ ਫਲ। ਉਹ ਕਹਿੰਦੇ ਭਾਈ ਇੱਥੋਂ ਕਿੱਥੋਂ ਕਿਤੇ ਵਾਲੀ ਗੱਲ ਨਹੀਂ ਹੈ, ਇੱਥੇ ਤਾਂ ਵਿਸ਼ਵਾਸ ਵਾਲੀ ਗੱਲ ਹੈ ਕਿ ਜਿਹੜਾ ਬੀਜ ਜ਼ਮੀਨ 'ਚ ਗਿਆ ਹੈ ਤਾਂ ਮੈਨੂੰ ਯਕੀਨ ਹੈ ਇੱਕ ਦਿਨ ਪੇੜ ਬਣੇਗਾ, ਇੱਕ ਦਿਨ ਇਹਨੂੰ ਫਲ। ਤਾਂ ਹੀ ਤਾਂ ਕਹਿੰਦੇ ਅੰਬ ਖਾਣ ਦਾ ਮਤਲਬ ਰੱਖੋ, ਗੁਠਲੀਆਂ ਪੇੜ ਗਿਣ ਕੇ ਕੀ ਲੈਣਾ ਤੁਸੀਂ? ਸਮਝਦੇ ਹੋ ਹੁਣ ਕਿੱਦਾਂ ਹੋਏਗਾ, ਕੀ ਹੋਏਗਾ, ਇਹਦੀ ਟੈਨਸ਼ਨ ਕੀ ਲੈਣੀ ਹੈ? ਬਸ ਮਾਲਕ ਤੇ ਯਕੀਨ ਰੱਖੋ, ਕਿਉਂਕਿ ਗੱਲ ਤਾਂ ਸਾਰੀ ਯਕੀਨ ਦੀ ਹੈ। ਸੋ ਆਪਣੇ ਮਾਲਿਕ ਦੀ ਰਹਿਮਤ ਨੂੰ ਜਦੋਂ ਅਸੀਂ ਸੰਭਾਲਦੇ ਹਾਂ ਮਾਲਿਕ ਦੇ ਉਸੂਲਾਂ ਤੇ ਚੱਲ ਕੇ, ਜਾਂ ਇਨਸਾਨ ਨਿਆਜ਼ ਦਿੰਦਾ ਹੈ, ਜਾਂ ਇਨਸਾਨ ਜਿੱਦਾਂ ਦੇਖੋ ਸਤਸੰਗ ਕਰਵਾਉਂਦਾ ਹੈ, ਜਦੋਂ ਰਹਿਮਤ ਨੂੰ ਅਸੀਂ ਸੰਭਾਲਦੇ ਹਾਂ ਤਾਂ ਫਿਰ ਬੁਰਾ ਵਕਤ ਸਾਡੇ ਜੀਵਨ 'ਚ ਹੋਵੇ ਵੀ ਤਾਂ ਉਹ ਵੀ ਦੂਰ। ਇਸ ਲਈ ਹੁਣ ਕੀ ਸੰਭਾਲਣਾ ਹੈ?
क्योंकि हम ये कहते हैं, मालिक की रहमत को संभालो तो बुरा वक्त ही नहीं, बुरा वक्त ही नहीं। ਫਿਰ ਕਹਿ ਦਿਓ, ਰਹਿਮਤ ਹੋ ਗਈ, ਹੋ ਗਈ, ਹੋ ਗਈ, ਹੋ ਗਈ। ਹੁਣ ਜੇ ਰਹਿਮਤ ਹੋਈ ਹੈ ਤਾਂ ਦੇਖੋ, ਬੁਰਾ ਵਕਤ ਦੌੜ ਗਿਆ, ਦੌੜ ਗਿਆ, ਦੌੜ ਗਿਆ, ਦੌੜ ਗਿਆ। ਐਦਾਂ ਦੌੜੇਗਾ, ਮੁੜ ਕੇ ਦੇਖੇਗਾ ਵੀ ਨਹੀਂ ਤੁਹਾਡੇ ਵੱਲ। ਸਮਝਦੇ ਹੋ ਕਿ ਨਹੀਂ? ਇਹ ਤਾਂ ਬੁਰਾ ਵਕਤ ਐਦਾਂ ਦੌੜੇਗਾ ਕਿ ਮੁੜ ਕੇ ਐਵੇਂ ਵੀ ਨਹੀਂ ਕਰੇਗਾ। ਜਿੱਦਾਂ ਕਹਿੰਦੇ ਨਾ, ਸ਼ੇਰ ਮਗਰ ਪਿਆ ਹੋਵੇ ਹਿਰਨ ਦੇ, ਤਾਂ ਹਿਰਨ ਅੱਗੇ ਨੂੰ ਦੇਖਦਾ ਕਿ ਪਤਾ ਪਿੱਛੇ ਦੇਖੇ ਤਾਂ ਮਰ ਗਏ, ਸਪੀਡ ਘਟ ਜਾਣੀ ਹੈ। ਇਸ ਲਈ ਆਪਣੇ ਮਾਲਿਕ ਦੀ ਰਹਿਮਤ ਨੂੰ ਸੰਭਾਲਣ ਵਾਲਾ ਬਹੁਤ ਅੱਗੇ ਜਾਂਦਾ ਹੈ, ਫਿਰ ਉੱਤੇ ਬੁਰਾ ਵਕਤ ਕਦੀ ਆਉਂਦਾ ਹੀ ਨਹੀਂ ਹੈ। ਇਸ ਲਈ ਇਹ ਚੈੱਕ ਕਰਨਾ ਹੈ ਕਿ ਦੁਨੀਆ ਨੂੰ ਸੰਭਾਲੀ ਜਾਂਦਾ, ਕੁਛ ਮੈਂ ਐਸਾ ਵੀ ਕਰ ਰਿਹਾ ਕਿ ਆਪਣੇ ਮਾਲਿਕ ਦੀ ਰਹਿਮਤ ਨੂੰ ਸੰਭਾਲਾਂ। ਹੁਣ ਅਸੀਂ ਜਦੋਂ ਸਤਸੰਗ ਚ ਆ ਕੇ ਬਹਿੰਦੇ ਹਾਂ, ਸਿਮਰਨ ਕਰਦੇ ਹਾਂ, ਕੋਈ ਨਿਆਜ਼ ਦਿੰਦਾ ਹੈ, ਕੋਈ ਸਤਸੰਗ ਕਰਵਾਉਂਦਾ ਹੈ ਜਾਂ ਕੋਈ ਦਾਨ ਪੁੰਨ ਦਾ ਕਰਮ ਕਰਦਾ ਹੈ, ਤੇ ਅਸੀਂ ਉਹ ਕੰਮ ਕਰ ਰਹੇ ਹਾਂ, ਉਹ ਨੇਕੀ ਦਾ ਕੰਮ ਕਰ ਰਹੇ ਹਾਂ ਜਿੰਨਾ ਮਾਲਕ ਦੀ ਰਹਿਮਤ ਨੂੰ ਸੰਭਾਲ ਰਹੇ ਹਾਂ। ਕਿਉਂਕਿ ਕਹਿੰਦੇ ਨਾ, ਕਰ ਭਲਾ ਤੋ ਹੋ ਭਲਾ। ਕੋਈ ਭਲਾਈ ਦਾ ਕੰਮ ਕਰਾਂਗੇ ਤਾਂ ਫਿਰ ਸਾਡਾ ਵੀ ਭਲਾ ਹੋਏਗਾ। ਇਹ ਯੁਕਤੀ ਹੈ, ਜਿੱਦਾਂ ਕਬੀਰ ਸਾਹਿਬ ਨੇ ਕਿਹਾ, ਗੁਰੂ ਯੁਕਤੀ ਹਾਥੇ ਘੜਾ। ਇਹ ਹੁਣ ਯੁਕਤੀਆਂ ਦੇ ਰਹੇ ਆ ਤੁਹਾਨੂੰ ਕਿ ਆਪਣੇ ਮਾਲਿਕ ਤੇ ਵਿਸ਼ਵਾਸ ਰੱਖੋ, ਸੱਚੇ ਦਿਲੋਂ ਉਹਦੇ ਅੱਗੇ ਪ੍ਰਾਰਥਨਾ ਫਰਿਆਦ ਕਰਦੇ ਆ ਤੇ ਯਕੀਨ ਰੱਖੋ ਕਿ ਸਾਡੇ ਬੰਦ ਦਰਵਾਜ਼ੇ, ਇਹ ਸਾਰੀਆਂ ਦਿਸ਼ਾਵਾਂ ਜਿਹੜੀਆਂ ਬੰਦ ਨਜ਼ਰ ਆ ਰਹੀਆਂ ਨਾ, ਸਾਰੀਆਂ ਖੁੱਲਣੀਆਂ ਸ਼ੁਰੂ ਹੋ ਜਾਣਗੀਆਂ ਜੇ ਮੇਰੇ ਅੰਦਰ ਆਪਣੇ ਮਾਲਿਕ ਦਾ ਵਿਸ਼ਵਾਸ ਹੈ। ਤਾਂ ਜੇ ਉਹਦੀ ਰਹਿਮਤ ਮੈਨੂੰ ਮਿਲ ਗਈ, ਫਿਰ ਤਾਂ ਜਿੱਦਾਂ ਦੱਸਿਆ ਕਿ ਬੁਰਾ ਵਕਤ ਵੀ ਚੰਗੇ ਵਿੱਚ ਬਦਲ ਜਾਏਗਾ। ਫਿਰ ਅੱਜ ਜੇ ਕੋਈ ਮਾੜਾ ਵੀ ਹੋ ਰਿਹਾ ਨਾ, ਉਹ ਵੀ ਸਹੀ ਹੋਣਾ ਸ਼ੁਰੂ ਹੋ ਜਾਏਗਾ। ਸਮਝਦੇ ਹੋ ਕਿ ਨਹੀਂ? ਜਿੱਦਾਂ ਕਹਿੰਦੇ ਨੇ, ਇੱਕ ਅਣਜਾਣ ਹਲਵਾਈ ਨੇ ਇੱਕ ਵਿਆਹ ਦੇ ਵਿੱਚ ਚੀਜ਼ ਬਣਾਈ, ਉਹ ਚੀਜ਼ ਗਲਤ ਹੋ ਗਈ, ਤਾਂ ਫਿਰ ਹੁਣ ਉਹ ਕਰ ਕੀ ਸਕਦੇ ਸੀ? ਉਹਨਾਂ ਨੇ ਇੱਕ ਸਮਝਦਾਰ ਹਲਵਾਈ ਨੂੰ ਬੁਲਾਇਆ ਕਿ ਭਾਈ, ਆਹ ਦਾਲ ਇਦਾਂ ਦੀ ਬਣ ਗਈ, ਹੁਣ ਤੂੰ ਸੈੱਟ ਕਰ ਦੇ। ਤਾਂ ਉਹਨੇ ਆਪਣੀ ਸਮਝ ਨਾਲ ਉਹ ਵਿਗੜੀ ਚੀਜ਼ ਨੂੰ ਸਹੀ। ਹੁਣ ਇਸੇ ਤਰ੍ਹਾਂ ਮੁਰਸ਼ਿਦ ਦਾ ਕੰਮ ਹੁੰਦਾ, ਉਹ ਮਾਲਿਕ ਦੀ ਰਹਿਮਤ ਦਾ ਕੰਮ ਹੁੰਦਾ ਹੈ ਕਿ ਜੇ ਇਨਸਾਨ ਆਪਣੀ ਜ਼ਿੰਦਗੀ 'ਚ ਗਲਤੀਆਂ ਕਰਕੇ ਆਪਣੇ ਜੀਵਨ ਦੀ ਦਾਲ ਨੂੰ ਖਰਾਬ ਕਰ ਲਵੇ ਜਾਂ ਜ਼ਿੰਦਗੀ ਨੂੰ ਖਰਾਬ ਕਰ ਲੈਂਦਾ ਹੈ, ਤਾਂ ਫਿਰ ਮਾਲਕ ਕਹਿੰਦੇ, ਕੋਈ ਨਹੀਂ, ਤੂੰ ਤਾਂ ਨਾ ਸਮਝੀ 'ਚ ਕਰ ਦਿੱਤਾ, ਪਰ ਹੁਣ ਤੂੰ ਮਾਲਕ ਦੇ ਕੋਲ ਆ ਗਿਆ ਹੈ, ਤਾਂ ਮਾਲਕ ਆਪਣੀ ਰਹਿਮਤ ਨਾਲ ਖਰਾਬ ਨੂੰ ਵੀ ਸਹੀ ਕਰਨਾ ਸ਼ੁਰੂ ਕਰ ਦਿੰਦੇ ਆ, ਉਹ ਵਿਗੜੇ ਨੂੰ ਠੀਕ ਕਰਨਾ ਸ਼ੁਰੂ ਕਰ ਦਿੰਦੇ ਆ। ਇਸ ਕਰਕੇ ਤੁਹਾਡੇ ਦੇ ਪਿੱਛੇ ਕੀ ਕਮੀਆਂ ਸੀ, ਕੀ ਗਲਤੀਆਂ ਸੀ, ਉਹਨਾਂ ਦੀ ਟੈਨਸ਼ਨ ਨਹੀਂ ਲੈਣੀ। ਇਹ ਸੋਚੋ, ਹੁਣ ਮੈਂ ਸੁਧਾਰ ਕਰਨ ਵਾਲੇ ਮਾਲਕ ਦੇ ਕੋਲ, ਵਿਗੜੇ ਹੋਏ ਨੂੰ ਠੀਕ ਕਰਨ ਵਾਲੇ ਮਾਲਕ ਦੇ ਕੋਲ, ਕਿਉਂਕਿ ਘੜੀ ਵਿਗੜਦੀ ਹੈ, ਕਾਰੀਗਰ ਕੋਲ ਲੈ ਜਾਂਦੇ, ਆਪੇ ਠੀਕ ਕਰ ਦਿੰਦਾ ਹੈ। ਕੱਪੜਾ ਮੈਲਾ ਹੁੰਦਾ, ਧੋਬੀ ਕੋਲ ਲੈ ਜਾਂਦੇ, ਆਪੇ ਧੋ ਦਿੰਦਾ ਹੈ। ਤਾਂ ਜੇ ਅਸੀਂ ਵੀ ਵਿਗੜੇ ਹੋਏ ਆ ਥੋੜੇ ਬਹੁਤੇ ਜਾਂ ਬਹੁਤ ਜ਼ਿਆਦੇ, ਚਲੋ ਜਿੰਨੇ ਵੀ ਹੈ, ਥੋੜੇ ਕੀ ਤਾਂ ਬਹੁਤੇ ਕੀ, ਜਿੰਨੇ ਵੀ ਵਿਗੜੇ ਹੋ ਜਾਂ ਜ਼ਿੰਦਗੀ 'ਚ ਕੋਈ ਵਿਗਾੜ ਚੱਲ ਰਿਹਾ ਹੈ, ਮੇਰਾ ਰਿਸ਼ਤਾ ਵਿਗੜ ਰਿਹਾ ਹੈ, ਮੇਰਾ ਕਾਰੋਬਾਰ ਵਿਗੜ ਰਿਹਾ ਹੈ, ਮੇਰੀ ਹੈਲਥ ਵਿਗੜ ਰਹੀ ਹੈ, ਸਿਹਤ ਵਿਗੜ ਰਹੀ ਹੈ, ਉਹ ਕੁਝ ਵੀ ਵਿਗੜ ਰਿਹਾ ਹੈ, ਹੁਣ ਪਹੁੰਚ ਗਏ ਆਪਣੇ ਮਾਲਿਕ ਰੂਪੀ ਉਹ ਸੱਚੇ ਕਾਰੀਗਰ ਕੋਲ, ਉਹ ਵਿਗੜਿਆਂ ਨੂੰ ਆਪੇ ਠੀਕ ਕਰੇਗਾ। ਮੈਂ ਚਿੰਤਾ ਕਿਉਂ ਕਰਾਂ?
ਮੈਂ ਟੈਨਸ਼ਨ ਕਿਉਂ ਲਵਾਂ? ਠੀਕ ਆ, ਆਪਣੀਆਂ ਗਲਤੀਆਂ ਨਾਲ ਵਿਗਾੜ ਲਿਆ ਮੈਂ, ਆਪਣੀਆਂ ਗਲਤੀਆਂ ਨਾਲ ਟੱਕਰ ਮਾਰ ਕੇ ਗੱਡੀ ਦਾ ਐਕਸੀਡੈਂਟ ਕਰ ਲਿਆ ਮੈਂ, ਪਰ ਹੁਣ ਆ ਗਿਆ ਉਹ ਕੰਪਨੀ ਕੋਲ ਜਿਸ ਨੇ ਮੇਰੀ ਜ਼ਿੰਦਗੀ ਗੱਡ- ਗੱਡੀ ਨੂੰ ਬਣਾਇਆ ਹੈ। ਹੁਣ ਜੇ ਗੱਡੀ ਦਾ ਐਕਸੀਡੈਂਟ ਹੋ ਜਾਵੇ, ਕਿੱਥੇ ਭੇਜਦੇ ਆ? ਕੰਪਨੀ 'ਚ ਭੇਜਦੇ ਆ ਕਿ ਨਹੀਂ, ਕਿ ਲੈ ਵੀ ਸਾਡੇ ਤੋਂ ਗਲਤੀ ਨਾਲ ਲੱਗ ਗਈ, ਹੁਣ ਠੀਕ ਕਰੋ ਇਹਨੂੰ। ਤਾਂ ਹੁਣ ਜੇ ਤੁਹਾਡੀ ਇਹ ਜ਼ਿੰਦਗੀ ਦੀ ਗੱਡੀ ਹੈ, ਬਣਾਉਣ ਵਾਲਾ ਕੌਣ ਆ? ਉਹ ਮਾਲਿਕ, ਉਹ ਪ੍ਰਮਾਤਮਾ, ਉਹ ਪ੍ਰਭੂ, ਉਹ ਨਿਰੰਕਾਰ। ਅੱਜ ਉਹਦੇ ਹੀ ਘਰ 'ਚ ਤੁਸੀਂ ਆ ਗਏ ਹੋ, ਤਾਂ ਸੋਚੋ ਜਿੰਨੇ ਮਰਜ਼ੀ ਵਿਗੜੇ ਹੋਈਏ, ਉਹ ਜਿੰਨੀਆਂ ਮਰਜ਼ੀ ਟੱਕਰਾਂ ਮਾਰ ਮਾਰ ਕੇ ਡੈਂਟ ਪਾਏ ਹੋਏ, ਹੁਣ ਮਾਲਕ ਆਪੇ ਸਿੱਧੇ ਕਰਨਗੇ, ਸਭ ਠੀਕ ਹੋਏਗਾ, ਕਿਉਂਕਿ ਵਿਗੜਿਆਂ ਨੂੰ ਬਣਾਉਣਾ ਮੇਰੇ ਮਾਲਕ ਦਾ ਕੰਮ ਹੈ, ਪਰ ਉੱਥੇ ਸਮਰਪਣ ਕਰਨਾ ਤੁਹਾਡਾ ਕੰਮ। ਹੁਣ ਗੱਡੀ ਜਾਵੇ ਔਰ ਖੜੀ ਰਵੇ, ਜਿੱਦਾਂ ਉਹਨੂੰ ਠੋਕਿਆ ਵਜਾਇਆ ਜਾਵੇ, ਚੁੱਪਚਾਪ ਸਹੀ ਜਾਵੇ, ਤਾਂ ਫਿਰ ਉਹ ਠੀਕ ਵੀ। ਤਾਂ ਜੇ ਉਹਦਾ ਨਟ ਖੋਲਣ ਲੱਗੇ, ਮੈਂ ਨਹੀਂ ਖੁਲਾਣਾ, ਪਿੱਛੇ ਹੋਏ, ਤਾਂ ਫਿਰ ਤਾਂ ਰਹਿ ਵਿਗੜੀ, ਫਿਰ ਕਦੀ ਠੀਕ। ਤਾਂ ਹੁਣ ਬੰਦੇ ਨੂੰ ਮਾਲਕ ਰਹਿਮਤ ਦੇਣ, ਪਰ ਮੈਨੂੰ ਵਿਸ਼ਵਾਸ ਹੈ ਨਹੀਂ, ਇਹ ਕਿੱਦਾਂ ਹੋਏਗਾ? ਤਾਂ ਭਾਈ ਤੂੰ ਫਿਰ ਆਪਣਾ ਭਲਾ ਹੋਣ ਤੋਂ ਆਪ ਹੀ ਰੋਕ ਰਿਹਾ। ਸਮਝਦੇ ਹੋ ਕਿ ਨਹੀਂ? ਕਿਉਂਕਿ ਇਨਸਾਨ ਆਪਣਾ ਦੁਸ਼ਮਣ ਵੀ ਆਪ ਹੀ ਹੈ ਤਾਂ ਦੋਸਤ ਵੀ। ਜਦੋਂ ਆਪਣੇ ਮਾਲਿਕ ਦੀ ਰਹਿਮਤ ਤੇ ਵਿਸ਼ਵਾਸ ਕਰਦਾ ਹੈ, ਪੋਜ਼ਿਟਿਵ ਸੋਚ ਸੋਚਦਾ ਹੈ, ਅੱਛੇ ਵਿਚਾਰ ਸੋਚਦਾ ਹੈ, ਅੱਛਾ ਕਰਮ ਕਰਦਾ ਹੈ, ਤਾਂ ਆਪਣਾ ਦੋਸਤ ਹੈ ਜਿਹੜਾ ਆਪਣੇ ਆਪ ਨੂੰ ਅੱਗੇ ਲੈ ਜਾਂਦਾ ਹੈ। ਤਾਂ ਜਦੋਂ ਇਹੀ ਮਾਈਂਡ, ਇਹੀ ਮਨ ਰੱਬ ਦੀਆਂ ਰਹਿਮਤਾਂ ਤੇ ਸ਼ੱਕ ਕਰਨਾ ਸ਼ੁਰੂ ਕਰ ਦੇਵੇ, ਉਹ ਮਾਲਿਕ ਤੇ ਸ਼ੱਕ ਕਰਨਾ ਸ਼ੁਰੂ ਕਰ ਦੇਵੇ, ਬੁਰੀਆਂ ਆਦਤਾਂ, ਨਸ਼ੇ, ਬੁਰੇ ਕਰਮ ਕਰਨਾ ਸ਼ੁਰੂ ਕਰ ਦੇਵੇ, ਤਾਂ ਫਿਰ ਆਪਣੇ ਹੱਥੀਂ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਕੇ ਬਹਿ ਜਾਂਦਾ ਹੈ। ਤਾਂ ਫਿਰ ਉਦੋਂ ਆਪਣਾ ਦੁਸ਼ਮਣ ਹੈ। ਹੁਣ ਤੁਸੀਂ ਆਪਣੇ ਸਭ ਤੋਂ ਵੱਡੇ ਦੋਸਤ ਹੋ ਜਾਂ ਦੁਸ਼ਮਣ? ਲੱਗਦੇ ਤਾਂ ਦੋਸਤ ਹੀ ਹੋ, ਤਾਂ ਹੀ ਤਾਂ ਸਤਸੰਗ 'ਚ ਬੈਠੇ ਹੋ। ਜੇ ਦੁਸ਼ਮਣ ਹੁੰਦੇ, ਫਿਰ ਤਾਂ ਠੇਕੇ ਤੇ ਬੈਠੇ ਹੋਣਾ ਸੀ ਕਿ ਆਣ ਦੇ। ਹੁਣ ਫਰਜ਼ ਕਰੋ ਤੁਸੀਂ ਇੱਕ ਗੱਡੀ ਲੈਂਦੇ ਹੋ, ਹੁਣ ਸਸਤੀ ਗੱਡੀ ਵੀ ਲੈ ਲਈਏ ਤੁਸੀਂ, ਢਾਈ ਤਿੰਨ ਲੱਖ ਦੀ ਗੱਡੀ ਲੈ ਲਈ ਕੋਈ। ਹੁਣ ਜਦੋਂ ਗੱਡੀ ਲੈ ਕੇ ਤੁਸੀਂ ਪੈਟਰੋਲ ਪੰਪ ਤੇ ਜਾਂਦੇ ਹੋ ਤਾਂ ਕੀ ਕਹਿੰਦੇ ਹੋ? ਜੇ ਡੀਜ਼ਲ ਵਾਲੀ ਗੱਡੀ, ਕੀ ਕਹਿੰਦੇ ਹੋ? ਕਹਿੰਦੇ ਹੋ ਪੈਟਰੋਲ ਪਾ ਦਿਓ, ਪਤਾ ਡੀਜ਼ਲ ਪਾਣਾ ਹੈ। ਜੇ ਪੈਟਰੋਲ ਵਾਲੀ ਗੱਡੀ ਹੈ ਤਾਂ ਫਿਰ ਕੀ ਪਾਣਾ ਹੈ? ਪੈਟਰੋਲ ਪਾਣਾ ਹੈ। ਜਾਂ ਤੁਸੀਂ ਸ਼ੋਰੂਮ ਚੋਂ ਗੱਡੀ ਲੈਂਦੇ ਹੋ ਦੋ ਢਾਈ ਲੱਖ ਦੀ, ਤਾਂ ਕੋਈ ਤੁਹਾਡਾ ਮਿੱਤਰ ਆਵੇ, ਉਹ ਹੱਟ, ਗੱਡੀ ਨਵੀਂ ਲਈ ਹੈ, ਟੈਂਕੀ ਖੋਲ ਟੈਂਕੀ, ਕੀ ਕਰਨਾ ਹੈ? ਆ ਮਿੱਟੀ ਦੇ ਬੁੱਕ ਭਰ ਕੇ ਵਿੱਚ ਪਾਣੇ ਆ। ਪਾਣ ਦੋਗੇ ਤੁਸੀਂ? ਕਿਉਂਕਿ ਤੁਹਾਨੂੰ ਪਤਾ ਹੈ ਗੱਡੀ ਇਸ ਵਾਸਤੇ ਨਹੀਂ ਬਣੀ ਕਿ ਇਹਦੇ 'ਚ ਮਿੱਟੀ ਪਾਈ ਜਾਵੇ। ਭਾਈ ਹੋਏਗਾ ਤੂੰ ਮੇਰਾ ਦੋਸਤ, ਪਰ ਢਾਈ ਲੱਖ ਦੀ, ਤਿੰਨ ਲੱਖ ਦੀ ਗੱਡੀ ਲਈ ਹੈ, ਹੈ ਮਿੱਟੀ ਪਾਣ ਦੇਵਾਂ ਤੈਨੂੰ ਇਹ 'ਚ? ਖਰਾਬ ਕਰਨੀ ਹੈ? ਚੱਲ ਪਿੱਛੇ, ਅੱਜ ਤੋਂ ਤੇਰੀ ਮੇਰੀ ਯਾਰੀ। ਜ਼ਰਾ ਸੋਚੋ, ਇੱਕ ਢਾਈ ਤਿੰਨ ਲੱਖ ਦੀ ਗੱਡੀ 'ਚ ਅਸੀਂ ਕਿਸੇ ਆਪਣੇ ਸੱਜਣ ਮਿੱਤਰ ਰਿਸ਼ਤੇਦਾਰ ਨੂੰ ਮਿੱਟੀ ਨਹੀਂ ਪਾਣ ਦਿੰਦੇ, ਪਤਾ ਇੰਜਣ ਖਰਾਬ ਹੋ ਜਾਣਾ ਹੈ। ਤਾਂ ਫਿਰ ਇਹ ਤੁਹਾਡੇ ਜੀਵਨ ਦੀ ਕੀਮਤ ਕੀ ਹੈ? ਢਾਈ ਤਿੰਨ ਲੱਖ ਹੈ? ਕਿੰਨੀ ਹੈ?
ਅਸੀਂ ਇਹਨੂੰ ਇਹ ਵੀ ਨਹੀਂ ਕਹਿ ਸਕਦੇ ਕਰੋੜ, ਕਿਉਂਕਿ ਕਰੋੜ ਵੀ ਬਹੁਤ, ਇਹ ਜ਼ਿੰਦਗੀ ਅਨਮੋਲ ਹੈ। ਪਰ ਜਦੋਂ ਕੋਈ ਸੱਜਣ ਮਿੱਤਰ ਰਿਸ਼ਤੇਦਾਰ ਆਂਦਾ, ਲੈ ਸ਼ਰਾਬ ਪੀ ਲੈ, ਆ ਤਮਾਕੂ ਖਾ ਲੈ, ਆ ਸੂਟਾ ਲਾ ਲੈ, ਆ ਨਸ਼ਾ ਕਰ ਲੈ, ਅਸੀਂ ਕਹਿੰਦੇ, ਲਿਆ ਭਾਈ, ਤੂੰ ਤਾਂ ਮੇਰਾ ਦੋਸਤ ਹੈ, ਜਾਣ ਦੇ ਅੰਦਰ। ਓਏ ਸੋਚੋ, ਜੇ ਢਾਈ ਲੱਖ ਦੀ ਗੱਡੀ 'ਚ ਅਸੀਂ ਮਿੱਟੀ ਨਹੀਂ ਪਾਣ ਦੇ ਸਕਦੇ ਕਿਉਂਕਿ ਉਹਦੇ ਵਾਸਤੇ ਬਣੀ ਨਹੀਂ ਹੈ, ਤਾਂ ਆਪਣੇ ਇੰਨੇ ਕੀਮਤੀ ਸਰੀਰ ਵਿੱਚ ਅਸੀਂ ਨਸ਼ਿਆਂ ਦੀ ਗੰਦਗੀ, ਇਹ ਸ਼ਰਾਬਾਂ ਦੀ ਗੰਦਗੀ, ਇਹ ਬੁਰੀ ਚੀਜ਼ਾਂ ਕਿੱਦਾਂ ਪਾ ਰਹੇ ਹਾਂ? ਫਿਰ ਸਿਸਟਮ ਤਾਂ ਖਰਾਬ ਹੋਣਾ ਹੀ ਹੈ ਸਾਡੀ ਜ਼ਿੰਦਗੀ ਦਾ। ਜੇ ਗੱਡੀ ਨਾਲ ਇੰਨਾ ਪਿਆਰ ਕਰਦੇ ਹੋ ਨਾ, ਗੱਡੀ ਵੀ ਛੱਡੋ, ਮੋਟਰਸਾਈਕਲ ਨਾਲ ਵੀ ਇੰਨਾ ਪਿਆਰ ਕਰਦੇ ਹੋ, ਉਹ 'ਚ ਨਹੀਂ ਮਿੱਟੀ ਪਾ ਸਕਦੇ ਤੁਸੀਂ, ਤਾਂ ਆਪਣੇ ਆਪ ਨਾਲ ਕਦੋਂ ਪਿਆਰ ਕਰੋਗੇ?